ਲਓ ਵੀਰੇ, ਆਹ ਦੇਖਣ ਜਾ ਰਹੇ ਹੋ ਤੁਸੀਂ ਫਰਕਾਬਾਦੀ ਦਾ ਓਰੀਜਨਲ ਪੀਸ। ਜਿਹੜਾ ਓਰੀਜਨਲ ਪੀਸ ਹੈ, ਆਪਣੇ ਕੋਲੇ ਆ ਗਿਆ ਹੈ। ਬਾਜ਼ਾਰ 'ਚ 30-35 ਹਜ਼ਾਰ ਦੀ ਇਹਦੀ ਰੇਂਜ ਹੈ, ਪਰ ਆਪਾਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਦੇਵਾਂਗੇ। ਇੱਧਰ ਦੇਖੋ, ਦੁਪੱਟੇ ਕੰਨੀ ਵੀ ਧਿਆਨ ਮਾਰੋ। ਆਹ ਸੂਟ ਹੈ ਜੀ ਤੇ ਆਹ ਆ ਗਿਆ ਇਹਦਾ ਦੁਪੱਟਾ, ਫੁੱਲ ਹੈਵੀ ਦੁਪੱਟਾ ਹੈ। ਆਹ ਦੇਖੋ ਜੀ, ਓਰੀਜਨਲ ਪੀਸ ਦੇਖ ਰਹੇ ਹੋ ਤੁਸੀਂ। ਤੇ ਇਹਦੇ ਵਿੱਚ ਕਲਰ ਦੁਕਾਨਦਾਰ ਇੱਕ ਪੀਸ ਨਹੀਂ ਰੱਖਦਾ ਜੀ, ਆਪਾਂ ਤਿੰਨ ਤਿੰਨ ਚਾਰ ਚਾਰ ਕਲਰ ਰੱਖੇ ਹੋਏ ਆ। ਦਿਖਾਓ ਭਾਈ ਸਾਹਿਬ, ਕਲਰ ਦਿਖਾਓ। ਆਹ ਦੇਖੋ ਜੀ, ਕਲਰ ਕਿੰਨੇ ਸੋਹਣੇ ਐ, ਤਿੰਨੇ ਕਲਰ ਬਹੁਤ ਪਿਆਰੇ। ਦਾਜ ਵਰੀ ਲਈ ਸਪੈਸ਼ਲ ਆਈਟਮ ਆ ਰਹੀ ਹੈ 21 ਦਿਨਾਂ ਦੇ ਮੇਲੇ 'ਚ। ਕਿਉਂ ਭਾਜੀ?
ਬਿਲਕੁਲ ਜੀ ਬਿਲਕੁਲ, ਬਹੁਤ ਸੋਹਣੇ ਆਰਟੀਕਲ ਆ ਚੁੱਕੇ ਆ। ਜਿਵੇਂ ਕਿ ਮੇਰਾ ਵੀਰ ਕਹਿ ਰਿਹਾ 30,000 35,000 ਰੇਟ ਹੈ ਵੀਰੇ ਬਾਜ਼ਾਰ ਦੇ ਵਿੱਚ, ਤੇ ਆਪਣੇ ਕੋਲੇ ਹਾਫ ਰੇਟ ਤੇ ਮਿਲੀ ਜਾਂਦਾ ਵੀਰੇ। ਪਿਓਰ ਫਰਕਾਬਾਦੀ ਸੂਟ ਆ ਚੁੱਕਿਆ ਹੈ ਗੋਠੀ ਵਾਲਿਆਂ ਦੇ। ਸਾਹਿਲ ਭਾਜੀ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗ ਰਿਹਾ ਮੈਨੂੰ ਤਾਂ ਜੀ।
ਪਿਆਰਾ ਭਾਜੀ, ਜਮਾ ਨਵਾਂ, ਮੈਂ ਤਾਂ ਹੀ ਤਿੰਨੇ ਰੰਗ ਇਹਦੇ ਰੱਖੇ ਐ।
ਅੱਛਾ ਜੀ।
ਇਹ ਲੇਟੈਸਟ ਡਿਜ਼ਾਈਨਿੰਗ ਆਈ ਹੈ ਆਪਣੇ ਕੋਲ 21 ਦਿਨਾਂ ਦੇ ਮੇਲੇ ਦੇ ਵਿੱਚ, ਠੀਕ ਹੈ ਜੀ। ਤੇ ਇਹ ਆਪਾਂ 50% ਆਫ ਤੇ ਦੇਣਾ ਹੈ।
ਹਾਂਜੀ ਹਾਂਜੀ, ਠੀਕ ਹੈ ਭਾਜੀ, ਠੀਕ ਹੈ।
ਯਾਨੀ ਕਿ ਆਪਾਂ 15-16 ਹਜ਼ਾਰ ਦੇ ਵਿੱਚ ਦੇ ਦਾਂਗੇ।
ਬਿਲਕੁਲ ਜੀ, ਬਾਜ਼ਾਰ ਦੇ ਵਿੱਚ ਰੇਟ ਪਤਾ ਕਰ ਲਿਓ।
ਭਾਜੀ 15,500 ਰੇਟ ਹੈ ਸਿਰਫ, ਰੇਟ ਵੀ ਚੈੱਕ ਕਰਾ ਦਿਓ।
ਲਓ ਜੀ, 30,000 35,000 ਰੇਟ ਹੈ, ਆਪਾਂ ਦੇ ਰਹੇ ਹਾਂ 15,500 ਰੁਪਏ ਰੇਂਜ ਦੇ ਵਿੱਚ। ਸੂਟ ਤੁਸੀਂ ਦੇਖ ਲਿਆ, ਬਾਟਮ ਤੇ ਕੰਮ ਹੈ ਜੀ। ਆਹ ਦੇਖੋ, ਆਹ ਸਾਰੀ ਬਾਟਮ ਤੇ ਕੰਮ ਆਊਗਾ ਜੀ। ਆਹ ਪੂਰਾ ਫਰੰਟ ਹੈ ਸੂਟ ਦਾ ਵੀਰੇ, ਪੂਰਾ ਫਰੰਟ ਹੈ ਤੇ ਨਾਲ ਬਾਜੂ ਬਹੁਤ ਸੋਹਣੇ ਬਣੇ ਹੋਏ ਆ ਸੂਟ ਦੇ।
ਬਾਜੂ ਵੀ ਹੈ ਭਾਜੀ,
ਦਿਖਾਈਓ ਵੀਰ ਜੀ, ਬਾਜੂ ਦਿਖਾਓ ਜੀ।
ਬਾਜੂ ਦੇਖੋ।
ਮੈਂ ਕਿਹਾ ਬਾਜੂ ਵੀ ਵੀਰ ਜੀ, ਪੌਂਚੇ ਵੀ ਤੇ ਫਰੰਟ ਵੀ ਤੇ ਦੁਪੱਟਾ ਵੀ, ਕਿਸੇ 'ਚ ਆਪਾਂ ਕੋਈ ਕਮੀ ਨਹੀਂ ਛੱਡੀ।
ਆਹ ਲਓ ਜੀ ਬਾਜੂ।
ਲਹਿੰਗਾ ਪਾਉਣ ਦੀ ਲੋੜ ਨਹੀਂ ਭਾਜੀ।
ਲਓ ਜੀ, ਭਾਜੀ ਕਹਿੰਦੇ ਲਹਿੰਗਾ ਪਾਉਣ ਦੀ ਲੋੜ ਨਹੀਂ ਹੈ, ਸੂਟ ਪਾ ਲਿਆ ਲਹਿੰਗੇ ਦਾ ਕੰਮ ਕਰੂਗਾ ਜੀ।
ਸਰ ਲਹਿੰਗੇ ਵਾਲਾ ਕੰਮ ਹੀ ਹੈ ਜੀ ਇਹ ਤੇ।
ਬਹੁਤ ਸੋਹਣਾ ਸੂਟ ਹੈ।
ਲਹਿੰਗਿਆਂ ਵਰਗੇ ਸੂਟ ਆ ਗਏ ਨੇ, ਲਹਿੰਗਿਆਂ ਵਰਗੇ। ਵੈਰਾਈਟੀ ਹੋਰ ਬਹੁਤ ਹੈ ਜੀ, ਪਰ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਤੇ ਗੋਠੀ ਵਰਲਡ ਵਾਈਡ ਜਿਹੜੇ ਅਸੀਂ ਆਹ ਕੋਸ਼ਿਸ਼ ਕਰਦੇ ਹਾਂ, ਕਈ ਵਾਰੀ ਹਾਸੀ ਮਜ਼ਾਕ ਦੇ ਵਿੱਚ ਵੀਡੀਓ ਬਣਾਉਂਦੇ ਹਾਂ, ਕਈ ਵਾਰੀ ਸਿੰਪਲ ਵੀਡੀਓ ਬਣਾਉਂਦੇ ਹਾਂ। ਵੀਰੇ, ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਜਾਣਬੁੱਝ ਕੇ ਵੀ ਕਈ ਕਨਸੈਪਟ ਕ੍ਰੀਏਟ ਕਰਦੇ ਹਾਂ ਤਾਂ ਕਿ ਕਸਟਮਰ ਬੋਰ ਵੀ ਨਾ ਹੋਵੇ। ਕਈ ਮੇਰੀਆਂ ਭੈਣਾਂ ਆਉਂਦੀਆਂ, ਆ ਕੇ ਕਹਿੰਦੀਆਂ ਵੀ ਹੈ ਕਿ ਵੀਰੇ ਤੁਸੀਂ ਵੀਡੀਓ ਬਹੁਤ ਵਧੀਆ ਬਣਾਉਂਦੇ ਹੋ, ਸਾਨੂੰ ਬਹੁਤ ਵਧੀਆ ਲੱਗਦਾ, ਦਿਲੋਂ ਚੰਗਾ ਲੱਗਦਾ। ਮੈਂ ਉਹਨਾਂ ਭੈਣਾਂ ਦਾ ਧੰਨਵਾਦ ਵੀ ਕਰਦਾ, ਠੀਕ ਹੈ, ਵੀ ਤੁਸੀਂ ਫਨੀ ਵਿੱਚ ਬਣਾ ਦਿੰਦੇ ਹੋ ਤਾਂ ਸਾਨੂੰ ਚੰਗਾ ਲੱਗਦਾ। ਇਸ ਕਰਕੇ ਸਾਡੇ ਨਾਲ ਜੁੜੇ ਰਹੋ ਵੀਰੇ, ਅਸੀਂ ਇਸੇ ਤਰ੍ਹਾਂ ਵੀਡੀਓ ਵੀ ਲੈ ਕੇ ਆਉਂਦੇ ਰਵਾਂਗੇ ਤੇ ਵੀਡੀਓ ਦੇ ਨਾਲ ਨਾਲ ਹਾਸੀ ਮਜ਼ਾਕ ਦੇ ਨਾਲ ਨਾਲ ਤੁਹਾਨੂੰ ਵੈਰਾਈਟੀ ਵੀ ਦਿਖਾਉਂਦੇ ਰਵਾਂਗੇ। ਆਹ ਦੇਖੋ ਵੀਰੇ, ਕਿੰਨੇ ਸੋਹਣੇ ਸੋਹਣੇ party wear suit ਆ ਗਏ ਐ। ਆਪਾਂ ਜਸਟ ਹੁਣੇ ਪਾਰਸਲ ਖੋਲਿਆ, ਜਮਾਂ ਨਵੀਂ ਤੇ ਫਰੈਸ਼ ਵੈਰਾਈਟੀ ਓਪਨ ਕੀਤੀ ਹੈ। ਇਹਨਾਂ ਤੇ ਹਜੇ ਰੇਟ ਲੱਗਣੇ ਬਾਕੀ ਹੈ, ਰੇਟ ਲੱਗ ਰਹੇ ਨੇ। ਆ ਦੇਖੋ, ਸਟਾਫ ਸਾਡਾ ਬੈਠਾ ਹੋਇਆ, ਰੇਟ ਲਾਈ ਜਾਂਦਾ। ਬਹੁਤ ਹੀ ਸੋਹਣੇ ਸੋਹਣੇ ਦਾਜਵਰੀ ਵਾਲੇ, ਦੇਣ ਲੈਣ ਵਾਲੇ ਤੇ ਪਾਰਟੀ ਵਿੱਚ ਪਾਉਣ ਵਾਲੇ ਸੂਟ ਆਏ ਆ। ਆ ਦੇਖੋ, ਗਰਲਿਸ਼ ਲੁੱਕ ਸਟਾਈਲ ਦੇ ਵਿੱਚ ਵੀ ਸ਼ੇਪ ਨੈਕ ਵਾਲੇ ਪਿਓਰ ਫਰਕਾਬਾਦੀ, ਜਿਹੜਾ ਕਿ ਓਰੀਜਨਲ ਪੀਸ ਹੈ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈ। ਇੱਕ ਦੋ ਰੰਗਾਂ ਦੇ ਵਿੱਚ ਨਹੀਂ, ਪੂਰੇ ਕਲਰ ਚਾਰਟ ਦੇ ਨਾਲ ਮਿਲੇਗਾ। ਆ ਦੇਖੋ, ਔਰੇਂਜ, ਯੈਲੋ, ਮਜੰਟਾ, ਸਾਰੀ ਵੈਰਾਈਟੀ ਨਵੀਂ ਤੇ ਫਰੈਸ਼ ਮਿਲ ਜਾਣੀ ਹੈ ਤੁਹਾਨੂੰ। ਆ ਦੇਖੋ, ਜਿਵੇਂ ਕਿ ਆ ਦੇਣ ਲੈਣ ਵਾਲੇ ਸੂਟਾਂ ਤੇ ਰੇਟ ਲੱਗ ਰਹੇ ਆ 5-500, 6-600 ਦੀ ਰੇਂਜ ਦੇ ਵਿੱਚ ਇਹ ਸੂਟ ਨੇ। ਤੇ ਆਹ ਦੇਖੋ ਇੱਧਰ, ਇਹ ਨੇ ਜੀ ਦੁਪੱਟਿਆਂ ਵਾਲੇ ਸੂਟ, ਸਾਰੇ ਬਿਲਕੁਲ ਨਵੇਂ ਤੇ ਡਿਫਰੈਂਟ ਕਨਸੈਪਟ ਹੈਗੇ ਆ। ਸਾਰੀ ਵੈਰਾਈਟੀ ਆ ਦੇਖੋ। ਇਹ ਭਾਈ ਸਾਹਿਬ ਸਾਰੇ ਨਵੇਂ ਪਾਰਸਲ ਖੋਲੇ ਹੈਗੇ ਆ।
ਹਾਂਜੀ ਹਾਂਜੀ।
ਸਾਰੇ ਦਾਜਵਰੀ ਵਾਲੇ ਸੂਟ ਹੈ ਵੀਰ ਜੀ ਇਹ।
ਹਾਂਜੀ।
ਲੋ ਜੀ, ਆ ਵੀ ਦਾਜਵਰੀ ਵਾਲੇ ਸੂਟ ਪਏ ਨੇ ਤੇ ਸਾਰੀ ਵੈਰਾਈਟੀ ਜਸਟ ਉਹਨੇ ਖੋਲੀ ਹੈ। ਰੇਟ ਆਪਾਂ ਹਜੇ ਇਹਨਾਂ ਤੇ ਲਾਣੇ ਹੈ, ਪਰ ਬਾਜ਼ਾਰ ਨਾਲੋਂ ਘੱਟ ਤੇ ਰੀਜ਼ਨੇਬਲ ਪ੍ਰਾਈਸ ਤੇ ਹੀ ਤੁਹਾਨੂੰ ਮਿਲਣੇ ਹੈ। ਜੇ ਬਾਜ਼ਾਰ 'ਚ 25,000 ਦਾ ਤਾਂ ਆਪਣੇ ਕੋਲੇ 12.5 ਦਾ ਹੀ ਮਿਲਣਾ ਹੈ। ਜੇ ਬਾਜ਼ਾਰ 'ਚ 30,000 ਦਾ ਤਾਂ ਆਪਣੇ ਕੋਲੇ 15 ਦਾ ਹੀ ਮਿਲਣਾ ਹੈ। ਜੇ ਬਾਜ਼ਾਰ 'ਚ 40 ਦਾ ਤਾਂ ਆਪਣੇ ਕੋਲੇ 20 ਦਾ ਹੀ ਮਿਲਣਾ ਹੈ। ਔਰ 5-6 ਹਜ਼ਾਰ ਦੀ ਰੇਂਜ ਵਾਲੇ ਸੂਟਾਂ ਦੀ ਕੋਈ ਕਮੀ ਨਹੀਂ। ਆ ਦੇਖੋ, ਆਹ ਦੇਣ ਲੈਣ ਵਾਲੇ ਸੂਟਾਂ ਦਾ ਢੇਰ ਲੱਗਿਆ ਹੋਇਆ 5-500 ਦੀ ਰੇਂਜ ਦੇ ਵਿੱਚ। 550, 550 ਰੇਟ ਦੇਖੋ ਜੀ ਤੇ ਚੀਜ਼ ਦੇਖੋ। ਦੁਪੱਟੇ ਨਾਲ ਆਣਗੇ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਦੁਪੱਟੇ ਆ। ਡਿਜ਼ਾਈਨ ਦੇਖੋ ਜੀ, 550 ਦੀ ਰੇਂਜ ਦੇ ਵਿੱਚ ਪੂਰੇ ਕਲਰ ਡਿਜ਼ਾਈਨ ਹੈ। 650 ਦੀ ਰੇਂਜ 'ਚ ਬਿਲਕੁਲ ਨਵੇਂ ਕੱਪੜਿਆਂ ਤੇ ਨਵੀਆਂ ਕਢਾਈਆਂ ਆ ਗਈਆਂ ਨੇ। ਆ ਦੇਖੋ, ਆ ਧੁਰ ਤੱਕ ਸਾਰੀ ਵੈਰਾਈਟੀ ਲੱਗੀ ਹੋਈ ਆ। ਭਾਈ ਸਾਹਿਬ ਆਓ, ਥੋੜਾ ਜਿਹਾ ਦਿਖਾਓ, ਡਿਜ਼ਾਈਨਿੰਗ ਦਿਖਾਓ ਇੱਕ ਇੱਕ ਕਰਕੇ ਸਾਰੇ ਡਿਜ਼ਾਈਨ।
ਆ ਲਓ ਜੀ, ਡਿਜ਼ਾਈਨ ਦੇਖੋ।
ਆਹ ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰ ਲਓ ਵੀਰੇ ਤੁਸੀਂ। ਇਹ ਸਾਰੇ ਦੇਣ ਲੈਣ ਦੇ ਵਿੱਚ ਆਪਦੇ ਲਈ ਵੀ ਤੁਸੀਂ ਲੈ ਸਕਦੇ ਹੋ। ਜਿਵੇਂ ਕਿ ਆਹ ਬੇਸ ਹੈ, ਬਿਲਕੁਲ ਨਵੇਂ ਬੇਸ ਆ ਰਹੇ ਹੈ ਕਢਾਈਆਂ ਵਾਲੇ। ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ, ਕੱਪੜਾ ਚੈੱਕ ਕਰੋ ਜੀ। ਸਾਰੇ ਤੇ ਜਰਕਨ ਵਰਕ ਕੀਤਾ ਜਰੀ ਦੇ ਨਾਲ। ਰੇਟ ਹੈ ਜੀ, ਆਹ ਦੇਖੋ, 2300 ਵਾਲਾ 1150। ਇਹਦੇ ਕਲਰ ਵੀ ਹੈਗੇ ਵੀਰ ਜੀ?
ਹਾਂਜੀ ਹਾਂਜੀ, ਕਲਰ ਵੀ ਹੈਗੇ ਜੀ।
ਕਲਰ ਵੀ ਦਿਖਾ ਦਿਓ ਭਾਈ ਸਾਹਿਬ। ਅੱਛਾ ਜੀ, ਡਾਰਕ ਚਾਰਟ ਵੀ ਮਿਲ ਜਾਣਾ ਇਹਦੇ 'ਚ।
ਹਾਂਜੀ ਹਾਂਜੀ, ਡਾਰਕ ਵੀ ਹੈ ਜੀ, ਲਾਈਟ ਵੀ ਹੈ, ਦੋਨੇ ਹੀ।
ਲਓ ਜੀ, ਡਾਰਕ ਤੇ ਲਾਈਟ ਦੋਨੇ ਚਾਰਟ ਹੈ। ਇਹ ਡਿਜ਼ਾਈਨ ਚੇਂਜ ਆ ਗਿਆ ਜੀ।
ਆ ਲਓ, ਡਿਜ਼ਾਈਨ ਚੇਂਜ ਹੋ
ਆਹ ਦੇਖੋ, ਇਹ ਸਾਰੇ ਡਿਜ਼ਾਈਨ ਭਾਈ ਸਾਹਿਬ ਨੇ ਜਿਹੜੇ ਲਾ ਰੱਖੇ ਇੱਥੇ, 500 ਤੋਂ ਲੈ ਕੇ 1200, 1250 ਤੱਕ ਸਾਰੇ ਡਿਫਰੈਂਟ ਡਿਫਰੈਂਟ ਪੀਸ ਲਾ ਰੱਖੇ ਆ।
ਕਾ ਡਿਜ਼ਾਈਨ ਆਇਆ ਜੀ।
ਬਹੁਤ ਸੋਹਣੇ ਪੀਸ ਹੈਗੇ ਆ। ਤੁਹਾਡੇ ਪਿੱਛੇ ਵੀ ਪਏ ਆ, ਹਨਾ ਜੀ?
ਕਾ ਡਿਜ਼ਾਈਨ ਨਵਾਂ ਆਇਆ ਜੀ।
ਅੱਛਾ ਜੀ, ਆਹ ਵੀ ਡਿਜ਼ਾਈਨ ਨਵਾਂ ਆਇਆ।
ਸਾਰੇ ਨਵੇਂ ਡਿਜ਼ਾਈਨ।
ਆਹ ਦੇਖੋ ਜੀ, ਆਹ ਢਿੱਗ ਲੱਗ ਗਿਆ ਦਿਖਾਉਂਦੇ ਦਿਖਾਉਂਦੇ। ਵੈਰਾਈਟੀ ਜਿੰਨੀ ਅਸੀਂ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ, ਇਹ ਤੋਂ ਕਈ ਗੁਣਾ ਵੈਰਾਈਟੀ ਤੁਹਾਨੂੰ ਸ਼ੋਰੂਮ ਤੇ ਅਵੇਲੇਬਲ ਮਿਲੇਗੀ। ਉਹ ਨਹੀਂ ਕਿ ਹੋਰ ਦੁਕਾਨਦਾਰਾਂ ਵਾਂਗੂ 2-4 ਪੀਸ ਰੱਖ ਕੇ ਆਪਾਂ 2-4 ਸੂਟਾਂ ਦੀ ਵੀਡੀਓ ਬਣਾ ਦਈਏ। ਇਹ ਆਪਣਾ ਪਹਿਲੇ ਦਿਨ ਤੋਂ ਹੀ ਸੁਭਾਅ ਨਹੀਂ ਹੈ ਜੀ। ਆਪਣੇ ਕੋਲੇ ਸੂਟ ਆਉਂਦੇ ਆ ਹਜ਼ਾਰਾਂ ਦੇ ਹਿਸਾਬ ਨਾਲ। ਆਹ ਦੇਖੋ ਜੀ, 1400-1400 ਵਾਲੇ 700 ਦੀ ਰੇਂਜ 'ਚ। ਆਹ ਦੇਖੋ, ਆ ਮੈਂ ਇਸ ਸਮੇਂ ਦਾਜਵਰੀ ਵਾਲੇ ਖਾਨੇ ਦੇ ਸਾਹਮਣੇ ਬੈਠਾ ਹੋਇਆ। ਆ ਸਾਰੇ ਪਾਰਟੀ ਵੇਅਰ ਸੂਟਾਂ ਦਾ ਖਾਨਾ ਜੀ। ਆਹ ਦੇਖੋ, ਅਲੱਗ-ਅਲੱਗ ਸੈਕਸ਼ਨ ਬਣਾਏ ਹੋਏ ਆ। ਜਿਵੇਂ ਕਿ ਆਹ ਦੇਖੋ, ਆਹ ਫਰਕਾਬਾਦੀ, ਆਹ ਹੈਂਡ ਵਰਕ ਵਾਲੇ ਜੀ ਕਰੇਬ ਦੇ ਸੂਟ ਨੇ ਸਾਰੇ। ਆਹ ਸਾਰੀ ਕਰੇਬ ਦੀ ਵੈਰਾਈਟੀ ਲੱਗੀ ਹੋਈ ਹੈ। ਤੇ ਇੱਧਰ ਆਈਏ ਤਾਂ ਆਪਾਂ ਅੱਗੇ ਥੋੜੇ ਜਿਹੇ ਫਰੰਟ ਹੈਵੀ ਜਾਲ ਦੁਪੱਟਿਆਂ ਵਾਲੇ ਸੂਟ ਹੈ। ਔਰ ਕਲਰ ਆਪਸ਼ਨ ਦੇਖੋ, ਤੁਹਾਨੂੰ ਸਾਰੀ ਮਿਲਣੀ ਹੈ ਇਹਦੇ, ਕੋਈ ਐਸਾ ਕਲਰ ਨਹੀਂ ਜਿਹੜਾ ਕਲਰ ਨਾ ਮਿਲੇ। ਉਸ ਤੋਂ ਬਾਅਦ ਅੱਗੇ ਆ ਦੇਖੋ ਜੀ, ਆ ਆ ਗਏ ਨੇ ਔਰਗੈਂਜਾ ਬੇਸ ਤੇ ਦਬਕੇ ਵਰਕ ਵਾਲੇ ਪੀਸ। ਆਹ ਪੀਸ ਜਿਹੜਾ ਹੈਗਾ, ਇਹਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਇਹਦਾ ਕੰਟਰਾਸਟ ਦੁਪੱਟੇ ਦੇ ਨਾਲ ਬਹੁਤ ਸੋਹਣਾ ਪੀਸ ਆਇਆ। ਦੁਪੱਟਾ ਇਹਦਾ ਕੰਟਰਾਸਟ ਆਏਗਾ, ਓਪਨ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਇਹਦਾ ਇੱਕ ਸਟੀਲ ਗ੍ਰੇ ਨਾਲ ਰਾਇਲ ਬਲੂ ਕਲਰ ਦਾ ਕੰਟਰਾਸਟ ਆਂਦਾ ਹੈ, ਜਿਹੜਾ ਕਿ ਬੜਾ ਵਾਇਰਲ ਹੋ ਰਿਹਾ। ਆਹ ਵੀ ਕਲਰ ਬਹੁਤ ਸੋਹਣਾ ਤਿਆਰ ਹੋਇਆ ਆਪਣੇ ਕੋਲੇ, ਰਸਟ ਦੇ ਨਾਲ ਫਰੋਜੀ। ਤੇ ਕੰਮ ਚੈੱਕ ਕਰੋ ਜੀ ਪਹਿਲਾਂ ਤੁਸੀਂ, ਹੈਂਡ ਵਰਕ ਦਾ ਇਹ ਪੀਸ ਹੈ। ਆਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ ਜੀ। ਪੂਰਾ ਫਰੰਟ ਆਏਗਾ, ਉਸ ਤੋਂ ਬਾਅਦ ਆ ਜਾਂਦਾ ਜੀ ਗਲਾ 9 ਲੱਖਾ ਨੈਕਲਸ ਸਟਾਈਲ। ਤੇ ਆ ਆ ਗਏ ਜੀ ਇਹਦੇ ਹੈਵੀ ਬਾਜੂ, ਬਾਜੂ ਵੀ ਪੂਰੇ ਵਧੀਆ ਤਿਆਰ ਕੀਤੇ ਹੋਏ ਆ। ਦੁਪੱਟਾ ਖੋਲਿਓ ਭਾਈ ਸਾਹਿਬ, ਹੁਣ ਤੁਹਾਨੂੰ ਦੁਪੱਟੇ ਦੀ ਦਿਖਾਉਂਦੇ ਜੀ। ਆਹ ਦੇਖੋ, ਇਹ ਦੁਪੱਟਾ ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ ਹੈ ਜੀ। ਲਓ ਜੀ, ਚੈੱਕ ਕਰੋ ਦੁਪੱਟਾ, ਦੁਪੱਟੇ ਦਾ ਕੰਮ ਚੈੱਕ ਕਰੋ ਜੀ। ਆਹ ਦੇਖੋ, ਪਿਓਰ ਔਰਗੈਂਜਾ ਦੇ ਉੱਤੇ ਸੂਟ ਹੈ, ਉਹ ਵੀ ਪਾਰਟੀ ਵੇਅਰ ਦਾਜਵਰੀ ਵਾਲਾ। ਤੇ ਰੇਟ ਦੀ ਗੱਲ ਕਰੀਏ, ਰੇਟ ਤੁਸੀਂ ਆਪ ਹੀ ਚੈੱਕ ਕਰੋ ਜੀ। ਆਹ ਦੇਖੋ, 27,000 ਵਾਲਾ ਸਿਰਫ 13,500 ਦੀ ਰੇਂਜ 'ਚ ਸੂਟ ਹੈ। ਇਸ ਤਰ੍ਹਾਂ ਦੀ ਡਿਜ਼ਾਈਨਿੰਗ ਸਾਡੇ ਕੋਲੇ ਰੋਜ਼ ਓਪਨ ਹੁੰਦੀ ਹੈ। ਤੁਸੀਂ ਦਾਜਵਰੀ ਦੇ ਕੱਪੜੇ ਬਣਾਉਣੇ ਆ, party wear suit ਬਣਾਉਣੇ ਆ, ਤਾਂ ਵਿਜ਼ਿਟ ਜ਼ਰੂਰ ਕਰੋ ਇੱਕ ਵਾਰ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ। ਧੰਨਵਾਦ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਊਂਗਾ ਕੁਝ ਕੁ ਪਾਰਟੀ ਵੇਅਰ ਡਿਜ਼ਾਈਨ, ਜਿਹੜੇ ਕਿ ਡਿਫਰੈਂਟ ਡਿਫਰੈਂਟ ਕੱਪੜਿਆਂ ਤੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਮੇਰੇ ਕੋਲ ਆਏ ਹੈ। ਪਹਿਲਾ ਡਿਜ਼ਾਈਨ ਜਿਹੜਾ ਆਪਣੇ ਕੋਲੇ ਓਪਨ ਹੈ ਜੀ, ਇਹ ਹੈ ਸਿਮਰ ਬੇਸ ਤੇ, ਸਿਮਰ ਦੁਪੱਟੇ ਦੇ ਨਾਲ ਸਾਰਾ ਗੋਟਾ ਪੱਤੀ ਦਾ ਕੰਮ ਹੈ। ਹੈਵੀ ਪੱਲੇ ਬਣੇ ਹੋਏ ਹੈ ਜੀ, ਆਰੀ ਵਰਕ ਤੇ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਦੁਪੱਟਾ ਬਹੁਤ ਸ਼ਾਨਦਾਰ ਹੈ ਇਹਦਾ, ਦੇਖੋ। ਉਦੋਂ ਅਗਲਾ ਡਿਜ਼ਾਈਨ ਜਿਹੜਾ ਇਹਦੇ ਚ ਮੇਰੇ ਕੋਲ ਆਏਗਾ ਜੀ, ਡਬਲ ਸ਼ੇਡ ਦੇ ਵਿੱਚ ਹਾਫ ਐਂਡ ਹਾਫ the designing ਹੈ। ਬਹੁਤ ਪਿਆਰੇ ਪਿਆਰੇ ਪੀਸ ਆ ਰਹੇ ਜੀ 21 ਦਿਨਾਂ ਦੇ ਮੇਲੇ ਵਿੱਚ। ਬਣਾਣੀ ਹੈ ਤੁਸੀਂ ਦਾਜਵਰੀ, ਬਹੁਤ ਵਧੀਆ ਡਿਜ਼ਾਈਨਿੰਗ ਹੈ। 50% ਆਫ ਤੇ ਆਪਣੇ ਕੋਲੇ ਆ ਤੁਹਾਨੂੰ ਸਾਰੀਆਂ ਆਈਟਮਾਂ ਮਿਲਣੀਆਂ ਹੈਗੀਆਂ। ਡਿਜ਼ਾਈਨਿੰਗ ਦੀ ਗੱਲ ਹੈ ਜੀ, ਸਭ ਤੋਂ ਵੱਡੇ ਜਿਹੜੇ ਆਪਣੇ ਕੋਲੇ ਵੈਰਾਈਟੀ ਦੀ ਕੋਈ ਕਮੀ ਨਹੀਂ ਜੀ। ਜੇ ਤੁਸੀਂ ਇੱਥੇ ਪੰਜ ਸੂਟ ਬਣਾਉਣ ਆਉਂਦੇ ਹੋ ਤਾਂ 10 ਪਸੰਦ ਆਉਣ ਵਾਲੀ ਵੈਰਾਈਟੀ ਹੈ। ਆਹ ਦੇਖੋ, ਕੰਮ ਦੇਖੋ, ਸਾਰਾ ਬਰੀਕ ਕੰਮ ਕੀਤਾ ਹੋਇਆ। ਰੇਂਜ ਜਿਹੜੀ ਹੈ, ਸਾਰੀ ਰੇਂਜ ਮਿਲ ਜਾਣੀ ਹੈ ਜੀ 2500, 1700, 1800 ਤੋਂ ਲੈ ਕੇ 5000, 7000, 10,000। ਔਰ ਬੁਟੀਕ ਵਾਲੇ ਪੀਸ ਵੀ ਮਿਲਣੇ ਆ ਤੁਹਾਨੂੰ ਪੌਂਚੇ ਵਰਕ ਵਾਲੇ। ਆਹ ਦੇਖੋ ਜੀ, ਡਿਜੀਟਲ ਪ੍ਰਿੰਟਿੰਗ ਦੇ ਉੱਤੇ ਪਲੇਨ ਬਾਟਮ ਦੇ ਨਾਲ ਇਸ ਤਰ੍ਹਾਂ ਦੇ ਫੋਟੋਆਂ ਵਾਲੇ ਪੀਸ ਹੈ ਇਹ, ਜਿਵੇਂ ਕਿ ਇੰਸਟਾਗ੍ਰਾਮ, YouTube ਤੇ ਅੱਜਕੱਲ੍ਹ ਚੱਲ ਰਹੇ ਹੈ। ਨੈਕਲਸ ਸਟਾਈਲ ਗਲਾ ਬਣਿਆ ਹੋਇਆ ਹੈ ਔਰ ਦੁਪੱਟਾ ਇਹਦਾ ਆਏਗਾ ਸੋਬਰ ਲੁੱਕ ਦੇ ਵਿੱਚ। ਆਹ ਦੇਖੋ ਜੀ, ਆਹ ਦੁਪੱਟਾ ਆਉਣ ਵਾਲਾ ਇਹਦੇ ਨਾਲ। ਇੱਕ ਬੇਸ ਚੱਲਦਾ ਜੀ ਆਹ ਵਾਲਾ। ਕੱਪੜੇ ਵੀ ਤੁਸੀਂ ਧਿਆਨ ਦਿਓ, ਸਾਰੇ ਅਲੱਗ-ਅਲੱਗ ਕੱਪੜੇ ਹੈਗੇ ਆ ਔਰ ਰੇਂਜਾਂ ਵੀ ਅਲੱਗ-ਅਲੱਗ ਹੈ। ਮੈਂ ਸਾਰੀ ਰੇਂਜ ਤੁਹਾਨੂੰ ਦਿਖਾ ਰਿਹਾ। ਜਿਵੇਂ ਕਿ ਆਹ ਦੇਖੋ, ਆਹ ਬਿਲਕੁਲ ਨਵਾਂ ਬੇਸ ਹੈ, ਸ਼ਾਸ਼ਾ ਬੇਸ, ਠੀਕ ਹੈ ਜੀ, ਜਿਹਨੂੰ ਆਪਾਂ ਗਲਾਸ ਟਿਸ਼ੂ ਵੀ ਕਹਿ ਦਿੰਦੇ ਆ। ਇਹ ਆਪਣੇ ਕੋਲ ਆ ਰਿਹਾ ਜੀ 2450 ਦੀ ਰੇਂਜ ਦੇ ਵਿੱਚ, ਜਰੀ ਵਰਕ ਦੇ ਨਾਲ, ਉੱਪਰ ਹੈਂਡ ਵਰਕ ਦੀ ਟੱਚ ਦਿੱਤੀ ਹੈ। ਨਾਲ ਆਏਗਾ ਇਹਦੇ ਆ ਦੁਪੱਟਾ। ਆ ਦੇਖੋ ਜੀ, ਆ ਦੁਪੱਟਾ ਆ ਗਿਆ, ਬਿਲਕੁਲ ਨਵਾਂ ਤੇ ਡਿਫਰੈਂਟ ਕਨਸੈਪਟ। ਔਰ ਗਰਲਿਸ਼ ਲੁੱਕ ਦੇ ਵਿੱਚ ਵੀ ਬਹੁਤ ਆਈਟਮਾਂ ਆਉਂਦੀਆਂ, ਜਿਵੇਂ ਕਿ ਆਪਾਂ ਚਮਕ ਧੜਕ ਨਹੀਂ ਲੈਣੀ, ਸਿੱਪੀ ਸਤਾਰਾ ਨਹੀਂ ਲੈਣਾ, ਤਾਂ ਇਸ ਤਰ੍ਹਾਂ ਦੇ ਕਨਸੈਪਟ ਆ ਜਾਂਦੇ ਆ। ਥ੍ਰੈਡ ਵਰਕ ਦੇ ਵਿੱਚ ਬਹੁਤ ਹੀ ਪਿਆਰੀ ਆਈਟਮ ਆ। ਆਹ ਦੇਖੋ ਜੀ, ਆ ਸਾਰਾ ਥ੍ਰੈਡ ਵਰਕ ਦੇ ਵਿੱਚ ਹੈ। ਕੰਮ ਦਿਖਾਓ ਭਾਈ ਸਾਹਿਬ, ਸਾਰਾ ਬਰੀਕ ਕੰਮ ਕੀਤਾ ਹੋਇਆ ਧਾਗੇ ਦਾ ਜੀ। ਡਿਜ਼ਾਈਨਿੰਗ ਹੈਗੀ ਬੁਟੀਕ ਸਟਾਈਲ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਬਣਨਾ ਵਾਲਾ ਪੀਸ। ਆ ਦੇਖੋ, ਪੀਸ ਦੇਖੋ, ਇਸ ਤਰ੍ਹਾਂ ਬਣ ਜਾਣਾ ਹੈਗਾ ਤੇ ਇਹਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ। ਇਹਦੇ ਵਿੱਚ ਤੁਹਾਨੂੰ ਕਈ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਆ, ਸੋਲੋ ਸੋਲੋ ਪੀਸ ਆਉਂਦੇ ਆ ਇਹਦੇ। ਆ ਦੇਖੋ ਜੀ, ਆ ਆ ਗਿਆ ਦੁਪੱਟਾ ਇਹਦਾ, ਦੁਪੱਟਾ ਵੀ ਬਹੁਤ ਸ਼ਾਨਦਾਰ ਹੈ। ਔਰ ਜਿਹੜਾ ਦੂਜਾ ਡਿਜ਼ਾਈਨ ਬਣ ਕੇ ਆਇਆ ਮੇਰੇ ਕੋਲੇ, ਕਾਫੀ ਕਲਰ ਦੇ ਵਿੱਚ ਬਣ ਕੇ ਆਇਆ ਹੈਗਾ। ਆ ਦੇਖੋ, ਇਹ ਆਏਗਾ ਜੀ ਵੀ ਸ਼ੇਪ ਨੈਕ ਦੇ ਵਿੱਚ, ਬਰਾਊਨ ਬਾਟਮ ਦੇ ਨਾਲ। ਆ ਦੇਖੋ, ਕਾਫੀ ਕਲਰ ਦਾ ਬਹੁਤ ਸੋਹਣਾ ਕਨਸੈਪਟ ਹੈ ਔਰ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਧਾਗੇ ਦਾ। ਇਹ ਆ ਗਿਆ ਜੀ ਇਹਦਾ ਦੁਪੱਟਾ। ਤਾਂ ਤੁਸੀਂ ਡਿਫਰੈਂਟ ਡਿਫਰੈਂਟ ਐ ਲਾ ਲਓ ਜੀ, ਮੈਰਿਜ ਦਾ ਕੱਪੜਾ ਬਣਾਉਣਾ ਹੈ, ਗਰਲਿਸ਼ ਲੁੱਕ ਸੂਟ ਬਣਾਉਣੇ ਆ, party wear suit ਬਣਾਉਣੇ ਆ, ਤਾਂ ਅਲੱਗ-ਅਲੱਗ ਚੀਜ਼ਾਂ ਸਾਡੇ ਕੋਲੇ ਖਰੀਦ ਸਕਦੇ ਹੋ, ਉਹ ਵੀ 50% ਆਫ ਤੇ। ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਆ ਜਾਓ ਵੀਰੇ, ਆ ਜਾਓ। ਪ੍ਰਿੰਟਾਂ ਦੇ ਵਿੱਚ ਹੋਰ ਨਵੇਂ ਪ੍ਰਿੰਟ ਆ ਗਏ ਆ ਆਪਣੇ ਕੋਲੇ। ਆ ਦੇਖੋ ਜੀ, ਆ ਕਟਿੰਗ ਹੋਈ ਜਾ ਰਿਹਾ ਮਾਲ ਤੇ ਰੇਟ ਹਜੇ ਇਹਨਾਂ ਤੇ ਲੱਗਣੇ ਆ। ਬਹੁਤ ਸੋਹਣੇ ਸੋਹਣੇ ਪ੍ਰਿੰਟ, ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਆ ਰਹੇ ਆ। ਆ ਜਾਓ, ਨੇੜੇ ਆ ਜਾਓ ਭਾਈ ਸਾਹਿਬ, ਨੇੜੇ ਦੀ ਦਿਖਾ ਦਿਓ ਡਿਜ਼ਾਈਨਿੰਗ ਸਾਰੀ। ਆ ਦੇਖੋ, ਮੇਰੇ ਪਿੱਛੇ ਵੀ ਆ ਦੇਖੋ, ਤੈਅ ਹੋਈ ਜਾਂਦਾ ਮਾਲ ਸਾਰਾ। ਇਹ ਸਾਰੀ ਪ੍ਰਿੰਟਿੰਗ ਦੇ ਵਿੱਚ ਹੈ। ਗੱਠੜੀਆਂ ਦੇਖੋ ਕੱਟ ਕੱਟ ਕੇ ਬੰਨੀਆਂ ਹੋਈਆਂ, ਚਨੌਨ ਦੇ ਪ੍ਰਿੰਟ ਮਿਲ ਜਾਣੇ ਆ। ਆ ਦੇਖੋ, ਨਵੇਂ ਨਵੇਂ ਸਿਮਰ ਬੇਸ ਤੇ, ਕ੍ਰਸ਼ ਬੇਸ ਤੇ ਨਵੇਂ ਨਵੇਂ ਪ੍ਰਿੰਟ ਮਿਲ ਜਾਣੇ ਤੁਹਾਨੂੰ। ਆ ਦੇਖੋ, ਆ ਸਾਰੀ ਨਵੀਂ ਡਿਜ਼ਾਈਨਿੰਗ ਹੈ, ਬਿਲਕੁਲ ਫਰੈਸ਼ ਆਪਣੇ ਕੋਲੇ ਆ ਗਈ। ਅੱਗੇ ਆ ਜਾਓ, ਇੱਧਰ ਦੇਖਦੇ ਆ ਕੱਪੜਾ ਕਿਹੜਾ ਪਿਆ ਜੀ। ਆਹ ਦੇਖੋ ਜੀ, ਸੈਲਫ ਦੇ ਉੱਤੇ, ਸੈਲਫ ਦੇ ਵਿੱਚ ਵੀ ਬਹੁਤ ਸੋਹਣੀਆਂ ਆਈਟਮਾਂ ਆਈਆਂ। ਆ ਦੇਖੋ, ਆ ਸਾਰਾ ਉੱਪਰ ਨਾ ਧਾਗੇ ਦਾ ਕੰਮ ਕੀਤਾ ਹੋਇਆ, ਸਾਰਾ ਥ੍ਰੈਡ ਵਰਕ ਹੈ। ਇਹਦੇ ਵਿੱਚ ਕਲਰ ਵੀ ਬੜੇ ਪਿਆਰੇ ਪਿਆਰੇ। ਰੇਟ ਕੀ ਹੈ ਭਾਈ ਸਾਹਿਬ ਇਹਦਾ? 1050 ਜੀ। 2100-2200 ਦੀ ਰੇਂਜ 'ਚ ਆਪਾਂ ਮੈਚਿੰਗ ਸੂਟ ਲੈਂਦੇ ਆ ਇਸ ਤਰ੍ਹਾਂ ਦੇ, ਆਪਣੇ ਕੋਲੇ 1050 ਦੀ ਰੇਂਜ 'ਚ ਆਇਆ। ਇਹ ਵਾਲਾ ਆ ਗਿਆ ਜੀ ਚਿਨੌਨ ਦੇ ਉੱਤੇ, ਚਿਨੌਨ ਦੇ ਉੱਪਰ ਇਹ ਸਟੱਫ ਦੇ ਉੱਪਰ ਪ੍ਰਿੰਟਿੰਗ ਹੈ ਸਾਰੀ ਔਰ ਆ ਮੈਚਿੰਗ ਇਹਦੀ ਬਾਟਮ ਹੈ ਨਾਲ। ਇਹਦੇ ਵਿੱਚ ਵੀ ਤੁਹਾਨੂੰ ਕਲਰ ਡਿਜ਼ਾਈਨ ਮਿਲਣੇ ਆ ਬਹੁਤ ਪਿਆਰੇ ਪਿਆਰੇ। ਆ ਦੇਖੋ, ਡਿਜ਼ਾਈਨ ਅੱਡੋ ਅੱਡੀ ਹੈ। ਇਹਦਾ ਕੀ ਰੇਟ ਹੈ ਭਾਈ ਸਾਹਿਬ?
ਇਹ ਵੀਰੇ ਹਜੇ ਆਇਆ ਨਹੀਂ।
ਹਜੇ ਆਇਆ ਨਹੀਂ, ਇਹਦਾ ਰੇਟ ਆਇਆ ਨਹੀਂ। ਆਈਡੀਆ ਐ ਲਾ ਲਓ ਜੀ, 1500 ਦੀ, 1600 ਦੀ ਰੇਂਜ 'ਚ ਇਹ ਚਨੌਨ ਦਾ ਸੂਟ ਹੋਏਗਾ। ਇਹ ਸਾਰੀ ਵੈਰਾਈਟੀ ਆ ਦੇਖੋ, ਤੈਅ ਹੋਈ ਜਾ ਰਹੀ ਹੈ, ਮਾਲ ਤੈਅ ਹੋ ਰਿਹਾ। ਰੇਟ ਹਜੇ ਕਈਆਂ ਦੇ ਨਿਕਲਨੇ ਆ ਜੀ, ਪਰ ਇੰਨੀ ਗਰੰਟੀ ਹੈ ਕਿ ਬਾਜ਼ਾਰ ਨਾਲੋਂ ਘੱਟ ਤੇ ਸਸਤੇ ਰੇਟਾਂ ਤੇ ਆਪਾਂ ਤੁਹਾਨੂੰ ਵੈਰਾਈਟੀ ਦੇਣੀ ਹੈ। ਇੱਧਰ ਸਾਰੇ ਆ ਦੇਖੋ, ਫੋਲਡ ਹੋ ਰਿਹਾ ਮਾਲ, ਰੇਟ ਲੱਗਣਗੇ। ਇਹ ਸਾਰੀ ਵੈਰਾਈਟੀ ਰੋਜ਼ਾਨਾ ਇਸੇ ਤਰ੍ਹਾਂ ਆਪਣੇ ਕੋਲੇ ਨਵੀਂ ਤੇ ਫਰੈਸ਼ ਓਪਨ ਹੁੰਦੀ ਹੈ। ਸਾਡੇ ਨਾਲ ਬਣੇ ਰਹੀਓ ਬਲੌਗ ਤੇ, ਤੁਸੀਂ ਸਾਰੀ ਵੈਰਾਈਟੀ ਦੇਖ ਸਕਦੇ ਹੋ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਵਾਲਿਆਂ ਦੀ।
ਲਓ ਵੀਰੇ, ਅੱਜ ਦੀ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ। ਅੱਜ ਦੀ ਵੈਰਾਈਟੀ ਆਪਣੇ ਕੋਲ ਆ ਚੁੱਕੀ ਹੈ। ਪਹਿਲਾਂ ਵੀ ਆਪਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ ਆ ਤੇ ਅੱਜ ਦੇਖਦੇ ਆ ਆਪਣੇ ਕੋਲ ਕੀ ਰੇਟ ਲੱਗ ਕੇ ਆਏ ਆ। ਬਿਲਕੁਲ ਨਵੀਆਂ ਚੀਜ਼ਾਂ ਆ ਗਈਆਂ ਵੀਰੇ, girlish look, designer, decent, Russia brand ਦੇ ਆ ਗਏ ਜੀ। ਓਪਨ ਕਰਨ ਲੱਗੇ ਆਪਾਂ, ਕਢਾਈਆਂ ਤੋਂ ਹਟ ਕੇ ਆਈਟਮ ਹੈ, ਕੀਮ ਖਾਬ ਸਟੱਫ ਦੇ ਉੱਤੇ ਬਿਲਕੁਲ ਨਵੀਂ ਚੀਜ਼ ਹੈ। ਆ ਲਓ ਜੀ, ਆਹ ਸਟੱਫ ਦੇਖੋ ਤੇ ਉਸ ਤੋਂ ਬਾਅਦ ਦੇਖੋ ਇਹਦੀ ਡਿਜ਼ਾਈਨਿੰਗ। ਕੀਮ ਖਾਬ ਸਟੱਫ ਹੈ ਜੀ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਬਣਨਾ ਇਹ। ਆਹ ਕੋਲੋਂ ਦੀ ਦਿਖਾਓ ਭਰਾ ਜੀ ਡਿਜ਼ਾਈਨ ਇਹਦਾ ਜ਼ੂਮ ਕਰਕੇ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇਹਦਾ ਦੁਪੱਟਾ ਆਏਗਾ ਜੀ ਆਹ ਵਾਲਾ, ਪਲੇਨ ਬਾਟਮ ਦੇ ਨਾਲ ਡਿਜੀਟਲ ਪ੍ਰਿੰਟ ਦੇ ਉੱਤੇ ਬਹੁਤ ਸੋਹਣੀ ਆਈਟਮ ਆਈ ਹੈ। ਕਲਰ ਮੈਂ ਤੁਹਾਨੂੰ ਦੇ ਦੂੰਗਾ ਜੀ। ਬਿਲਕੁਲ ਨਵੇਂ ਕੱਪੜਿਆਂ ਤੇ ਨਵੀਂ ਡਿਜ਼ਾਈਨਿੰਗ ਆ ਰਹੀ ਹੈ। ਇੱਕ ਡਿਜ਼ਾਈਨ ਨਹੀਂ, ਕਈ ਡਿਜ਼ਾਈਨ ਆਏ ਆ। ਆਹ ਦੇਖੋ, ਜਿਵੇਂ ਕਿ ਆਹ ਵਾਲਾ ਡਿਜ਼ਾਈਨ ਮਿਲਣਾ ਤੁਹਾਨੂੰ, ਠੀਕ ਹੈ ਜੀ। ਆਹ ਡਿਜ਼ਾਈਨ ਆਏਗਾ ਕ੍ਰਸ਼ ਦੇ ਉੱਤੇ। ਬਹੁਤ ਹੀ ਸੋਹਣੇ ਸੋਹਣੇ ਤੇ ਨਵੇਂ ਨਵੇਂ ਡਿਜ਼ਾਈਨ ਆ ਰਹੇ ਆ। ਜਿਹੜੇ ਡਿਜ਼ਾਈਨ ਮੈਂ ਤੁਹਾਨੂੰ ਓਪਨ ਕਰਕੇ ਵੀ ਦਿਖਾ ਦਿਆਂਗਾ। ਆ ਲਓ ਜੀ, ਡਿਜੀਟਲ ਪ੍ਰਿੰਟਿੰਗ ਦੇ ਉੱਤੇ ਸ਼ਾਨਦਾਰ ਡਿਜ਼ਾਈਨਿੰਗ ਦੇ ਨਾਲ ਆਏਗਾ ਇਹਦਾ ਫਰੰਟ ਜੀ। ਆਹ ਦੇਖੋ, ਇਸ ਤਰ੍ਹਾਂ ਇਹ ਫਰੰਟ ਤੇ ਬਣਨਾ ਹੈ। ਉਸ ਤੋਂ ਬਾਅਦ ਆਏਗਾ ਜੀ ਇਹਦਾ ਦੁਪੱਟਾ। ਦੁਪੱਟਾ ਦੇਖ ਕੇ ਹੋਰ ਵੀ ਮਨ ਖੁਸ਼ ਹੋ ਜਾਣਾ, ਬਹੁਤ ਸੋਹਣਾ ਦੁਪੱਟਾ ਇਹਦਾ। ਆ ਲਓ ਜੀ, ਰੇਟ ਦੀ ਗੱਲ ਕਰੀਏ ਤਾਂ 21 ਦਿਨਾਂ ਦਾ ਮੇਲਾ ਚੱਲ ਰਿਹਾ ਹੈ, ਜਿਹਦੇ ਵਿੱਚ 50% ਆਫ ਦੀਆਂ ਆਈਟਮਾਂ ਆ ਰਹੀਆਂ ਆਪਣੇ ਕੋਲੇ। ਇਹਨਾਂ ਡਿਜ਼ਾਈਨਾਂ ਵਿੱਚ ਤੁਹਾਨੂੰ ਕਲਰ ਮਿਲਨੇ ਚਾਰ ਚਾਰ, ਤਿੰਨ ਤਿੰਨ, ਚਾਰ ਚਾਰ ਕਲਰ ਮਿਲਨੇ ਆ ਜੀ। ਔਰ ਡਿਜ਼ਾਈਨ ਦੇਖੋ, ਆਹ ਸਾਰੀ ਡਿਜ਼ਾਈਨਿੰਗ ਇਹਦੇ ਵਿੱਚ ਹੈ ਜੀ। ਆਹ ਸਾਰੀ 50% ਆਫ ਤੇ ਹੈ। ਅਲੱਗ-ਅਲੱਗ ਡਿਜ਼ਾਈਨ ਨੇ, ਅਲੱਗ-ਅਲੱਗ ਆਈਟਮਾਂ ਨੇ। ਆ ਲਓ ਜੀ, ਆਹ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਚਾਰਟ ਆਏ ਹੈ। ਇਹ ਸਾਰੇ ਤੁਹਾਨੂੰ ਆਪਣੇ ਕੋਲੇ ਮਿਲਨੇ ਆ ਰਸ਼ੀਆ ਬ੍ਰਾਂਡ ਦੇ ਵਿੱਚ। ਆਹ ਦੇਖੋ, ਬ੍ਰਾਂਡਿੰਗ ਜਿਹੜੀ ਹੈ ਉੱਪਰ ਹੋਏਗੀ। ਇਹਦੇ ਨਾਲ ਨਾਲ ਸੂਟ ਤੇ ਵੀ ਤੁਹਾਨੂੰ ਬ੍ਰਾਂਡ ਦਾ ਟੈਗ ਲੱਗਿਆ ਮਿਲੇਗਾ। ਹਰੇਕ ਸੂਟ ਤੇ ਜਿਹੜਾ ਹੈ ਟੈਗ ਲੱਗਿਆ ਮਿਲੇਗਾ। ਇੱਕ ਓਪਨ ਕਰਕੇ ਦਿਖਾਉਂਦਾ ਤੁਹਾਨੂੰ। ਆਹ ਦੇਖੋ ਜੀ, ਮਸਲੀਨ ਦੇ ਵਿੱਚ ਹੈ ਇਹ ਰਸ਼ੀਆ ਦਾ, ਡਿਜੀਟਲ ਪ੍ਰਿੰਟ ਦੇ ਉੱਤੇ ਬਹੁਤ ਹੀ ਸ਼ਾਨਦਾਰ ਵਰਕ। ਆਹ ਲਓ ਜੀ, ਆਹ ਦੇਖੋ, ਕੰਮ ਦੇਖੋ। ਇਹ ਸਾਰਾ ਸੂਟ ਦਾ ਫਰੰਟ ਹੈ ਜਿਹਦੇ ਉੱਤੇ ਵਰਕ ਵੀ ਕੀਤਾ ਗਿਆ ਹੈ ਤੇ ਆ ਗਈ ਡਿਜੀਟਲ ਬੈਕ। ਔਰ ਇਹਦੇ ਸੂਟ ਦੇ ਫ੍ਰੈਗਨੈਂਸ ਪੂਰੀ ਹੈ, ਇਹਦੇ ਨਾਲ ਡੀਓ ਲਾਉਣ ਦੀ ਲੋੜ ਨਹੀਂ। ਸਭ ਤੋਂ ਵੱਡੀ ਗੱਲ ਹੈ ਜੀ, ਇਹਦੇ ਵਿੱਚ ਸੈਂਟ ਹੈ ਜਿਹੜਾ ਕੁਦਰਤੀ ਤੌਰ ਤੇ ਹੈ ਕੱਪੜੇ ਦੇ ਵਿੱਚ, ਆਪਾਂ ਨੂੰ ਡੀਓ ਲਾਉਣ ਦੀ ਲੋੜ ਨਹੀਂ ਹੈਗੀ ਹੈ। ਦੁਪੱਟਾ ਵੀ ਸੈਂਟ ਵਾਲਾ। ਕਿਉਂ ਭਾਜੀ?
ਹਾਂਜੀ ਭਾਜੀ, ਹਾਂਜੀ।
ਸਹੀ ਗੱਲ ਕਹਿ ਰਿਹਾ ਮੈਂ? ਆਹ ਦੇਖੋ, ਮੁੰਡੇ ਜੀ ਮਾਲ ਖੋਲੀ ਬੈਠੇ, ਇੱਧਰ ਵੀ ਘੁਮਾ ਦਿਓ ਕੈਮਰਾ। ਕੱਲੇ ਆਪਣੇ ਕੋਲ ਚਾਰ ਕੁ ਸੂਟ ਨਹੀਂ। ਆਹ ਦੇਖੋ ਜੀ, ਸੈਟਿੰਗ ਕਰੀ ਜਾ ਰਹੇ ਆ ਰੇਟ ਲਾਉਣ ਵਾਸਤੇ। ਆਪਾਂ ਇੱਕ ਗੱਲ ਜਾਣਦੇ ਆ ਜੀ, 21 ਦਿਨਾਂ ਦੇ ਮੇਲੇ ਵਿੱਚ ਤੁਹਾਨੂੰ ਦੇਣੇ ਆ ਸਭ ਤੋਂ ਘੱਟ ਰੇਟ ਤੇ ਸਭ ਤੋਂ ਵੱਧ ਵੈਰਾਈਟੀ। ਤੁਸੀਂ ਆਪਦੀ ਦਾਜ ਵਰੀ ਬਣਾਉਣੀ ਹੈ, ਦੇਣ ਲੈਣ ਵਾਲੇ ਸੂਟ ਬਣਾਉਣੇ ਆ ਜਾਂ ਬਣਾਉਣੇ ਆ ਪਾਰਟੀ ਵੇਅਰ, ਤਾਂ ਤੁਹਾਨੂੰ ਗੋਠੀ ਵਰਲਡ ਵਾਈਡ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ ਹੈ। ਤੁਸੀਂ ਵਿਜ਼ਿਟ ਕਰੋਗੇ, ਸਾਡਾ ਵਿਸ਼ਵਾਸ ਹੈ ਜੀ ਤੁਹਾਡਾ ਵੀ ਫਾਇਦਾ ਹੋਏਗਾ। ਸਾਨੂੰ ਲੋੜ ਹੈ ਤੁਹਾਡੇ ਪਿਆਰ ਦੀ, ਸਾਥ ਦੀ। ਔਰ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ ਬਲੌਗ ਤੇ ਸਾਡੇ YouTube ਤੇ। ਧੰਨਵਾਦ।